ਹੁਣ ਚਿੱਟੇ ਦਾ ਮੁੱਦਾ ਬੰਦ ਹੋਇਆ ਚਿੱਟਾ?
ਨਹੀਂ ਬਾਈ, ਹੋਇਆ ਨਹੀਂ।
ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਲੇ ਫੜੇ ਗਏ?
ਨਹੀਂ ਬਾਈ, ਕੋਈ ਨਹੀਂ ਫੜਿਆ ਗਿਆ।
ਸਜ਼ਾਵਾਂ ਹੋ ਗਈਆਂ?
ਨਾ ਬਾਈ।
ਲਾਸਟ ਤੇ ਆ ਕੇ ਚਲਾਨ ਪੇਸ਼ ਹੁੰਦੇ ਨੇ, ਹਾਲੇ ਗ੍ਰਿਫਤਾਰੀ ਕੋਈ ਨਹੀਂ।
ਕੋਈ ਨਹੀਂ।
ਸਾਨੂੰ 4 ਸਾਲ ਹੋ ਗਏ ਫਿਰਦਿਆਂ ਨੂੰ ਉੱਥੇ।
ਧੱਕਾ ਕਰਦੇ ਆ ਪੁਲਿਸ ਵਾਲੇ।
ਕੀ ਕਰਨਾ ਹੈ?
ਨਹੀਂ ਜੀ।
ਹੁਣ ਜਿਹੜਾ ਸੱਥਾਂ 'ਚ ਸਵਾਲ ਕਰਦਾ, ਉਹਨੂੰ ਫੜ ਕੇ ਐ ਲੈ ਜਾਂਦੇ ਆ ਜਿਵੇਂ ਯਾਰ ਉਹਨੇ ਬਾਹਲਾ ਵੱਡਾ ਗੁਨਾਹ ਕਰਤਾ ਹੁੰਦਾ।
ਸੰਗਰੂਰ ਤੋਂ ਉਮੀਦਵਾਰ ਮੀਤ ਹੇਅਰ ਦਾ ਤਿੱਖਾ ਵਿਰੋਧ ਹੋਇਆ ਹੈ। ਦੱਸਦੇ ਕਿ ਬਰਨਾਲੇ ਦਾ ਪਿੰਡ ਹਮੀਦੀਆ, ਜਿੱਥੇ ਲੋਕ ਸਭਾ ਦੇ ਚੋਣਾਂ ਦੇ ਦੌਰਾਨ ਪ੍ਰਚਾਰ ਕੀਤਾ ਜਾ ਰਿਹਾ ਸੀ, ਰੈਲੀ ਕੀਤੀ ਜਾ ਰਹੀ ਸੀ, ਪਿੰਡ ਦੇ ਵਿੱਚ ਇੱਕ ਸੋਟੀ ਦੀ ਸੱਥ ਦੇ ਵਿੱਚ ਬੈਠ ਕੇ ਮੀਤ ਹੇਅਰ ਸਵਾਲ ਖੜੇ ਕਰ ਰਹੇ ਸੀ, ਤਾਂ ਪਿੰਡ ਦੇ ਲੋਕਾਂ ਨੇ ਤਿੱਖੇ ਸਵਾਲ ਖੜੇ ਕੀਤੇ। ਮਹਿਲਾਵਾਂ ਨੇ ਉਹ ਸ਼ਗਨ ਸਕੀਮ ਨੂੰ ਲੈ ਕੇ ਸਵਾਲ ਕੀਤੇ ਕਿ ਸਾਡੀਆਂ ਕੁੜੀਆਂ ਦੇ ਵਿਆਹ ਹੋ ਚੁੱਕੇ ਨੇ, ਹਜੇ ਤੱਕ ਸਾਨੂੰ ਪੈਸੇ ਨਹੀਂ ਮਿਲ ਰਹੇ, ਸਾਲ ਹੋ ਚੁੱਕੇ ਆ। ਤੇ ਉਸ ਤੇ ਹੀ ਬੇਅਦਬੀ ਨੂੰ ਲੈ ਕੇ ਸਿੰਘਾਂ ਨੇ, ਨੌਜਵਾਨਾਂ ਨੇ ਸਵਾਲ ਪੁੱਛੇ, ਤੁਸੀਂ ਕਹਿ ਰਹੇ ਸੀ ਕਿ ਬੇਅਦਬੀ ਦੇ ਜਿਹੜੇ ਦੋਸ਼ੀ ਨੇ ਉਹ ਅਸੀਂ ਜੇਲ੍ਹਾਂ 'ਚ ਸੁੱਟਾਂਗੇ। ਤੇ ਉੱਥੇ ਹੀ ਕਿਸਾਨੀ ਨੂੰ ਲੈ ਕੇ ਸਵਾਲ ਪੁੱਛੇ ਗਏ ਔਰ ਨਾਲ ਹੀ ਨਸ਼ੇ ਦੇ ਮੁੱਦੇ ਤੇ ਮੀਤ ਹੇਅਰ ਨੂੰ ਜਦੋਂ ਤਿੱਖੇ ਸਵਾਲ ਪੁੱਛੇ ਗਏ ਤਾਂ ਪੁਲਿਸ ਨੇ ਹੱਥੋਂ ਪਾਈ ਕੀਤੀ ਤੇ ਮਹਿਲਾਵਾਂ ਦੇ ਨਾਲ ਵੀ ਹੱਥੋਂ ਪਾਈ ਕੀਤੀ ਕਿ ਮਹਿਲਾਵਾਂ ਦੇ ਫੋਨ ਖੋਏ ਗਏ, ਜਿਹੜੇ ਵੀਡੀਓ ਬਣਾ ਰਹੇ ਸੀ ਨੌਜਵਾਨ, ਉਹਨਾਂ ਦੇ ਫੋਨ ਖੋਏ ਗਏ। ਤੇ ਆਥੀ ਦੱਸਦੀ ਕਿ ਉੱਥੇ ਹੀ ਮੀਤ ਹੇਅਰ ਦੀ ਜਿਹੜੀ ਸਿਕਿਉਰਿਟੀ ਨੇ ਧੱਕਾ ਮੁੱਕੀ ਕੀਤੀ ਹੈ। ਇਸ ਵਕਤ ਦੀ ਵੱਡੀ ਖਬਰ ਸਮਰਾਲੇ, ਮਾਫ ਕਰਨਾ, ਬਰਨਾਲੇ ਤੋਂ ਸਾਹਮਣੇ ਆ ਰਹੀ ਹੈ। ਬਰਨਾਲੇ ਦਾ ਪਿੰਡ ਹਮੀਦੀ ਹੈ, ਜਿੱਥੇ ਮੀਤ ਹੇਅਰ ਚੋਣ ਪ੍ਰਚਾਰ ਕਰਨ ਗਏ ਸੀ ਤਾਂ ਉੱਥੇ ਹੀ ਜਿਹੜੀ ਹੱਥੋਂ ਪਾਈ ਹੋਈ ਹੈ ਲੋਕਾਂ ਦੇ ਨਾਲ। ਹਾਲਾਂਕਿ ਬਰਨਾਲੇ ਤੋਂ ਹੀ ਵਿਧਾਇਕ ਨੇ ਮੀਤ ਹੇਅਰ, ਜਿੱਤੇ ਹੋਏ ਨੇ 2022 ਦੇ ਵਿੱਚ। ਮੀਤ ਹੇਅਰ ਇੱਥੋਂ ਜਿੱਤ ਦਾ ਜਿਹੜਾ ਦਾਅਵਾ ਕਰਕੇ ਗਏ ਸੀ ਵਿਧਾਨ ਸਭਾ ਵਿੱਚ, ਪਰ ਉਸੇ ਪਿੰਡ ਦੇ ਲੋਕਾਂ ਨੇ, ਉਸੇ ਜਿਹੜਾ ਵਿਧਾਨ ਸਭਾ ਦੀ ਸੀਟ ਦੇ ਲੋਕਾਂ ਨੇ ਜਦੋਂ ਸਵਾਲ ਪੁੱਛੇ ਤਾਂ ਮੀਤ ਹੇਅਰ ਦੀ ਸਿਕਿਉਰਿਟੀ ਪੁਲਿਸ ਨੇ ਤਿੱਖੇ ਸਵਾਲਾਂ ਦੇ ਜਵਾਬ ਦਿੰਦੇ ਬਿਨਾਂ ਉਹਨਾਂ ਨਾਲ ਹੱਥੋਂ ਪਾਈ ਕੀਤੀ, ਬਹਿਸ ਕੀਤੀ ਤੇ ਲੋਕਾਂ ਨੂੰ ਧੱਕਾ ਮੁੱਕੀ ਮਾਰੀ, ਜਿਸ ਤੋਂ ਬਾਅਦ ਮੀਤ ਹੇਅਰ ਉੱਥੋਂ ਭੱਜਦੇ ਨਜ਼ਰ ਆ ਰਹੇ ਨੇ। ਮੌਕੇ ਦੀ ਤਸਵੀਰਾਂ ਆਈਆਂ ਨੇ, ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਹਾਂ।
ਅਸੀਂ ਇਹ ਗੱਲ ਨਹੀਂ ਕਹਿੰਦੇ, ਅਸੀਂ ਸਮਾਜ 'ਚ ਵਿਚਰਦੇ ਹਾਂ, ਅਸੀਂ ਹਿੰਦੂ, ਮੁਸਲਮਾਨ, ਸਿੱਖ ਨਾਲ ਸਭ ਨਾਲ ਵਿਚਰਦੇ ਹਾਂ, ਅਸੀਂ ਗਰੀਬ ਅਮੀਰ ਨਾਲ ਸਭ ਨਾਲ ਵਿਚਰਦੇ ਹਾਂ। ਮੇਰਾ ਪਿੰਡ ਕਹਿੰਦੇ ਵੀ ਇਹ ਕਿਸੇ ਕੰਮ ਤੋਂ ਮੁੱਖ ਮੋੜਦਾ। ਬੋਲੋ ਵੀ।
ਨਹੀਂ ਬਾਈ, ਜਮੀ ਨਹੀਂ ਮੋੜਦਾ ਬਾਈ।
ਵੋਟ ਹੋਈ ਨਹੀਂ ਪੈ ਜਾਂਦੀ ਵੀ ਤੁਸੀਂ ਸੱਥ 'ਚ ਬੋਲ ਕੇ ਵਗ ਜਾਂਦੇ ਹੋ। ਹੁਣ ਮੇਰੀ ਇਕਾਈ ਨੇ ਤਾਂ ਕਹਿਤਾ ਵੀ ਤੂੰ ਕੱਲਾ ਨਹੀਂ ਕਹਿ ਰਿਹਾ ਸੀ। ਧੰਨਵਾਦ ਇਹਨਾਂ ਦਾ ਵੀ, ਬਹੁਤ ਵਧੀਆ ਸਤਿਕਾਰ ਕੀਤਾ। ਹੁਣ ਚਿੱਟੇ ਦਾ ਮੁੱਦਾ ਬੰਦ ਹੋਇਆ ਚਿੱਟਾ?
ਨਹੀਂ ਬਾਈ, ਹੋਇਆ ਨਹੀਂ।
ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਲੇ ਫੜੇ ਗਏ?
ਨਹੀਂ ਬਾਈ, ਕੋਈ ਨਹੀਂ ਫੜਿਆ ਗਿਆ।
ਸਜ਼ਾਵਾਂ ਹੋ ਗਈਆਂ?
ਨਾ ਬਾਈ।
ਲਾਸਟ ਤੇ ਆ ਕੇ ਚਲਾਨ ਪੇਸ਼ ਹੁੰਦੇ ਨੇ, ਹਾਲੇ ਗ੍ਰਿਫਤਾਰੀ ਕੋਈ ਨਹੀਂ।
ਕੋਈ ਨਹੀਂ।
ਇਹਨਾਂ ਮੇਰੇ ਲਈ ਤਾਂ ਇੱਥੇ ਪੁਲਿਸ ਨੇ ਆ ਕੇ ਕੀਤਾ ਪ੍ਰਬੰਧ, ਜਾਂ ਜਿਹੜੇ ਹੋਰ ਬੋਲਣਗੇ। ਇਹਨਾਂ ਦਾ ਐਮਐਲਏ ਕੁੰਵਰ ਵਿਜੇ ਪ੍ਰਤਾਪ ਆਏ ਵਾਰੀ ਇਹ ਗੱਲ ਕਹਿੰਦਾ, ਕਿਤੇ ਚੱਕ ਕੇ ਜੇਲ੍ਹ 'ਚ ਸਿੱਟਿਆ?
ਨਹੀਂ ਜੀ।
ਹੁਣ ਜਿਹੜਾ ਸੱਥਾਂ 'ਚ ਸਵਾਲ ਕਰਦਾ, ਉਹਨੂੰ ਫੜ ਕੇ ਐ ਲੈ ਜਾਂਦੇ ਆ ਜਿਵੇਂ ਯਾਰ ਉਹਨੇ ਬਾਹਲਾ ਵੱਡਾ ਗੁਨਾਹ ਕਰਤਾ ਹੁੰਦਾ।
ਐਨਐਸਏ ਵੀ, ਐਨਐਸਏ ਲਾਉਂਦੇ ਆ, ਐਨਐਸਏ ਲਾਉਂਦੇ ਆ।
ਝੋਟੇ ਵਰਗੇ ਬੰਦੇ ਜਿਹੜੇ ਨਸ਼ਾ
ਕੋਈ ਬੋਲਿਆ ਵੀ ਨਹੀਂ।
ਹੁਣ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਮੰਤਰੀ ਜੀ ਬੋਲਣਗੇ, ਇਹਨਾਂ ਦੀ ਗੱਲ ਸੁਣਨੀ ਆ, ਵੋਟ ਪਾਉਣੀ ਆ ਨਾ ਪਾਉਣੀ ਆ, ਉਸ ਤੋਂ ਬਾਅਦ ਆਪਣੀ ਰਣਨੀਤੀ ਬਣੂਗੀ, ਉਹ ਦੇਖਾਂਗੇ। ਜਿਹੜੀ ਇਕਾਈ ਕਹਿੰਦੀ ਆ, ਇੱਕੀ ਵੀ ਜ਼ੋਰ ਲਾ ਲੇ, ਚਾਹੇ ਬੰਦੇ ਹੋਰ ਚਾਰ ਲਾ ਲੈਣ, ਆਪਾਂ ਦੂਜੇ ਪਾਸੇ ਨਾ ਪਾਉਣ ਵਾਲੇ ਚੱਲਾਂਗੇ।
ਬੋਲੇ ਕਰਦੇ ਆ ਪੁਲਿਸ ਵਾਲੇ। ਆਹ ਦੇਖੋ ਜੀ, ਆਹ ਧੱਕਾ ਕਰਦੇ ਆ ਪੁਲਿਸ ਵਾਲੇ। ਆਹ ਸ਼ਰੇਆਮ ਪੁਲਿਸ ਧੱਕਾ ਕਰਦੀ ਹੈਗੀ, ਸ਼ਰੇਆਮ ਧੱਕਾ ਕਰਦੀ ਆ ਪੁਲਿਸ।
ਅਸੀਂ ਜਵਾਬ ਸਵਾਲ ਕਰਨੇ ਉਹਨਾਂ ਨੂੰ, ਸਾਡਾ ਕੀ ਕਹਿਣਾ ਕੁਛ?
ਚਲੋ ਚਲੋ, ਕਰੋ ਕਰੋ ਕਰੋ।
ਅਸੀਂ ਜਵਾਬ ਸਵਾਲ ਕਰਨੇ ਨੇ। ਸਾਨੂੰ 4 ਸਾਲ ਹੋ ਗਏ ਫਿਰਦਿਆਂ ਨੂੰ ਉੱਥੇ।
ਸ਼ਰੇਆਮ ਧੱਕਾ ਕਰਦੇ ਆ ਪੁਲਿਸ ਵਾਲੇ।
ਕੀ ਕਰਨਾ ਹੈ?
ਖੜਤਾ ਜਾ ਬੇਬੇ, ਖੜ ਜਾਓ। ਪਹਿਲਾਂ ਪਹਿਲਾਂ ਉਹਨਾਂ ਨੂੰ ਬੋਲ ਲੈਣ ਦੇ, ਉਹਨਾਂ ਨੂੰ ਸਵਾਲ ਕਰ ਆਪਾਂ ਸਵਾਲ ਕਰਾਂਗੇ।
ਅਸੀਂ ਬੋਲਣ ਨਹੀਂ ਦੇਣਾ। ਬੋਲਣ ਨਹੀਂ ਦੇਣਾ। ਅਸੀਂ ਜਵਾਬ ਸਵਾਲ ਪੁੱਛਣੇ ਇਹਨਾਂ ਨੂੰ।
ਫਿਰ ਉਹ ਤੇ ਸਾਬਤ ਹੋਇਆ?
ਨਹੀਂ ਹੋਇਆ।
ਫਿਰ ਕਿਵੇਂ ਵੋਟਾਂ ਦੇ ਦਈਏ ਬਈ?
ਕੇਜਰੀਵਾਲ ਤਾਂ ਹੁਣੀ ਪਿਆ।
ਢੰਗ ਨਾਲ ਗੱਲ ਕਰਾਂਗੇ ਆਪਾਂ, ਹੁੱਲੜਬਾਜ਼ ਨਹੀਂ ਹੈਗੇ।
ਨਾ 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 ਬਾਈ, ਜਮੀ ਜਮੀ ਹੱਥ ਬੰਨ ਕੇ ਕਰਾਂਗੇ।
ਅਸੀਂ ਇੱਕ ਡੀਪੀਆਂ ਲਾਈਆਂ ਸੀ, ਮੈਂ ਵੀ ਕਹਿਣਾ ਕਿ ਮਜੀਠੀਆ ਚਿੱਟਾ ਵੇਚਦਾ, ਸਾਰਿਆਂ ਨੇ ਲਾਈ ਇੱਕ ਡੀਪੀ ਨਾ?
ਹਾਂ ਹਾਂ ਬਾਈ।
ਉਸ ਤੋਂ ਬਾਅਦ ਕੇਜਰੀਵਾਲ ਤੋਂ ਆ ਕੇ ਮਾਫੀ ਮੰਗ ਗਿਆ ਬਈ।
ਤਾਂ ਦੱਸਦੀ ਇੱਕ ਪਾਸੇ ਤਾਂ ਲੋਕ ਸਭਾ ਚੋਣਾਂ ਨੂੰ ਲੈ ਕੇ ਪ੍ਰਚਾਰ ਕੀਤਾ ਜਾ ਰਿਹਾ, ਆਮ ਆਦਮੀ ਪਾਰਟੀ ਸਿਖਰਾਂ ਤੇ ਪ੍ਰਚਾਰ ਕਰ ਰਹੀ ਹੈ, ਤਾਂ ਲੋਕ ਸਵਾਲ ਵੀ ਪੁੱਛ ਰਹੇ ਨੇ। ਅਕਾਲੀ ਦਲ ਹੋਵੇ ਚਾਹੇ ਕਿ ਭਾਜਪਾ ਹੋਵੇ, ਹਰੇਕ ਪਾਰਟੀ ਦੇ ਉਮੀਦਵਾਰਾਂ ਨੂੰ ਤਿੱਖੇ ਸਵਾਲ ਪੁੱਛੇ ਜਾ ਰਹੇ ਨੇ। ਤਾਂ ਆਮ ਆਦਮੀ ਪਾਰਟੀ ਨੇ ਜਿਹੜੇ ਵਾਅਦੇ ਕੀਤੇ ਸੀ ਮਹਿਲਾਵਾਂ ਨੂੰ 1000 ਰੁਪਏ ਦੇਣ ਦਾ, ਔਰ ਜਿਹੜੀਆਂ ਬੱਚਿਆਂ ਨੂੰ ਸਗਨ ਸਕੀਮ ਆ ਰਹੀ ਸੀ, ਵਜ਼ੀਫੇ ਆ ਰਹੇ ਸੀ ਜਾਂ ਹੋਰ ਭੱਤੇ ਆ ਰਹੇ ਸੀ ਸਰਕਾਰੀ, ਜਿਹੜੇ ਬੰਦ ਹੋ ਗਏ, ਜਿਸ ਨੂੰ ਲੈ ਕੇ ਮਹਿਲਾਵਾਂ ਨੇ, ਬਜ਼ੁਰਗਾਂ ਨੇ ਸਵਾਲ ਪੁੱਛੇ ਤਾਂ ਬਜ਼ੁਰਗਾਂ ਦੇ ਨਾਲ ਹੱਥੋਂ ਪਾਈ ਕਰਦੀ ਪੁਲਿਸ ਨਜ਼ਰ ਆਈ ਹੈ। ਤਾਂ ਉੱਥੇ ਹੀ ਦੱਸਦੀ ਕਿ ਕਈ ਨੌਜਵਾਨਾਂ ਦੇ ਵੱਲੋਂ ਵੀਡੀਓ ਬਣਾਈ ਗਈ ਨਸ਼ੇ ਦੇ ਮੁੱਦੇ ਨੂੰ ਲੈ ਕੇ ਕਿ ਹਰ ਰੋਜ਼ ਨੌਜਵਾਨ ਮਰ ਰਹੇ ਨੇ, ਤੁਸੀਂ ਤਾਂ ਕਹਿ ਰਹੇ ਸੀ ਚਿੱਟੇ ਦੀ ਤਸਕਰੀ ਬੰਦ ਹੋ ਜਾਵੇਗੀ, ਪਰ ਤੁਸੀਂ ਜਿਹੜਾ ਤੁਹਾਡਾ ਵਿਰੋਧ ਕਰਦਾ ਉਹਨਾਂ ਦੀ ਕੁੱਟਮਾਰ ਕਰਦੇ ਹੋ, ਕੱਚੇ ਮੁਲਾਜ਼ਮਾਂ ਦੀ ਕੁੱਟਮਾਰ ਕਰਦੇ ਹੋ। ਹੋਰ ਤਿੱਖੇ ਸਵਾਲ ਜਦੋਂ ਪੁੱਛੇ ਗਏ ਤਾਂ ਮੀਤ ਹੇਅਰ ਉੱਥੋਂ ਭੱਜਦੇ ਨਜ਼ਰ ਆਏ। ਉੱਥੋਂ ਜਿਹੜਾ ਕਾਫੀ ਹੰਗਾਮਾ ਹੋਇਆ, ਮਾਹੌਲ ਤਣਾਅਪੂਰਨ ਹੋਇਆ ਤੇ ਕਈ ਜਿਹੜੇ ਨੌਜਵਾਨਾਂ ਨੂੰ ਧੱਕਾ ਮੁੱਕੀ ਮਾਰੀ ਤੇ ਉੱਥੇ ਮਾਹੌਲ ਕਾਫੀ ਤਣਾਅਪੂਰਨ ਹੋ ਗਿਆ ਤੇ ਉੱਥੋਂ ਭੱਜਦੇ ਨਜ਼ਰ ਆਏ ਤੇ ਕਿਸੇ ਵੀ ਸਵਾਲ ਦਾ ਮੀਤ ਹੇਅਰ ਨੇ ਜਵਾਬ ਨਹੀਂ ਦਿੱਤਾ।